ਸਵੇਰੇ ਹੀ ਸਵੇਰੇ ਵੱਡੀ ਖਬਰ ਆਈ ਹੈ, ਬੜੀ ਮੰਦਭਾਗੀ ਖਬਰ ਹੈ। ਆਮ ਆਦਮੀ ਪਾਰਟੀ ਦੇ ਲੁਧਿਆਣਾ ਪੱਛਮੀ ਤੋਂ ਵਿਧਾਇਕ ਗੁਰਪ੍ਰੀਤ ਗੋਗੀ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਗੋਲੀ ਵੱਜਣ ਕਾਰਨ ਮੌਤ ਹੋ ਗਈ ਹੈ। ਕੁਝ ਲੋਕ ਇਸ ਦੇ ਖੁਦਕੁਸ਼ੀ ਦੀ ਗੱਲ ਕਹਿ ਰਹੇ ਨੇ, ਪਰ ਜੋ ਹਤਮੀ ਪਹਿਲੀਆਂ ਰਿਪੋਰਟਾਂ ਆ ਰਹੀਆਂ ਨੇ ਉਹਨਾਂ ਦੇ ਅਨੁਸਾਰ ਕਿਹਾ ਜਾ ਰਿਹਾ ਕਿ ਗੁਰਪ੍ਰੀਤ ਗੋਗੀ ਦੀ ਗੋਲੀ ਲੱਗਣ ਨਾਲ ਮੌਤ ਹੋਈ ਹੈ, ਪਰ ਸ਼ੱਕੀ ਹਾਲਾਤ 'ਚ ਮੌਤ ਹੋਈ ਹੈ। ਪਰਦਾ ਫਾਸ਼ ਨਹੀਂ ਹੋ ਸਕਿਆ ਕਿ ਆਖਿਰਕਾਰ ਕਿਉਂ ਮੌਤ ਹੋਈ ਹੈ। ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇਣੀ ਹੈ, ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ ਦੇ ਬੜੇ ਚਰਚਿਤ ਵਿਧਾਇਕ ਲੁਧਿਆਣਾ ਪੱਛਮੀ ਤੋਂ ਗੁਰਪ੍ਰੀਤ ਸਿੰਘ ਗੋਗੀ, ਅੱਜ ਸਵੇਰੇ ਖਬਰ ਆਈ ਦਿਨ ਚੜ੍ਹਦਿਆਂ ਸਾਰ ਹੀ ਕਿ ਉਹਨਾਂ ਦੀ ਗੋਲੀ ਲੱਗਣ ਕਾਰਨ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਬੜੀ ਅਹਿਮ ਤੇ ਗੰਭੀਰ ਖਬਰ ਹੈ। ਲੁਧਿਆਣਾ ਪੱਛਮੀ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦੀ ਸ਼ੁੱਕਰਵਾਰ ਦੇਰ ਰਾਤ ਗੋਲੀ ਵੱਜਣ ਕਾਰਨ ਮੌਤ ਹੋ ਗਈ। ਵਿਧਾਇਕ ਦੇ ਪਰਿਵਾਰ ਦਾ ਦਾਅਵਾ ਹੈ ਕਿ ਉਹਨਾਂ ਨੇ ਗਲਤੀ ਨਾਲ ਆਪਣੇ ਆਪ ਨੂੰ ਸਿਰ ਵਿੱਚ ਗੋਲੀ ਮਾਰ ਲਈ। ਇਸ ਬਾਰੇ ਪੰਜਾਬ ਪੁਲਿਸ ਦਾ ਪਹਿਲਾ ਬਿਆਨ ਸਾਹਮਣੇ ਆਇਆ। ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ deputy commissioner of police Jaskaran Singh Teja ਨੇ ਕਿਹਾ ਕਿ ਪਰਿਵਾਰਕ ਮੈਂਬਰਾਂ ਦੇ ਅਨੁਸਾਰ ਉਹਨਾਂ ਨੇ ਗਲਤੀ ਨਾਲ ਆਪਣੇ ਆਪ ਨੂੰ ਗੋਲੀ ਮਾਰ ਲਈ, ਜੋ ਉਹਨਾਂ ਦੇ ਸਿਰ ਵਿੱਚ ਜਾ ਲੱਗੀ। ਉਹਨਾਂ ਨੂੰ ਤੁਰੰਤ ਡੀਐਮਸੀ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਉਹਨਾਂ ਦੀ ਮ੍ਰਿਤਕ ਦੇਹ ਨੂੰ ਡੀਐਮਸੀ ਹਸਪਤਾਲ ਦੇ ਮੁਰਦਾ ਘਰ 'ਚ ਰੱਖਿਆ ਗਿਆ। ਡੀਸੀਪੀ ਨੇ ਕਿਹਾ ਕਿ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਮੌਤ ਦੇ ਕਾਰਨਾਂ ਬਾਰੇ ਸਪਸ਼ਟ ਹੋਵੇਗਾ। ਉਹਨਾਂ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸ਼ੱਕੀ ਹਾਲਾਤ ਨੇ, ਮੀਡੀਆ ਦੇ ਅੰਦਰ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਚਰਚਾਵਾਂ ਨੇ। ਅਸੀਂ ਉਹਨਾਂ ਚਰਚਾਵਾਂ ਨੂੰ ਤੂਲ ਨਹੀਂ ਦੇਣਾ ਚਾਹੁੰਦੇ। ਬੜਾ ਸੰਗੀਨ ਤੇ ਦੁਖਦਾਈ ਘਟਨਾ ਹੈ ਕਿਸੇ ਦੇ ਪਰਿਵਾਰ ਦਾ ਇਸ ਤਰ੍ਹਾਂ ਨਾਲ ਚਲੇ ਜਾਣਾ। ਪਰ ਇੱਕ ਸਵਾਲ ਤਾਂ ਇੱਥੇ ਖੜਾ ਹੋ ਜਾਂਦਾ ਹੈ ਕਿ ਆਖਿਰਕਾਰ ਗਲਤੀ ਨਾਲ ਸਿਰ 'ਚ ਗੋਲੀ ਕਿਵੇਂ ਵੱਜ ਸਕਦੀ ਹੈ, ਲੱਤ ਤੇ ਪੈਰ ਤੇ ਵੱਜ ਸਕਦੀ ਹੈ? ਤਾਂ ਇਹ ਜਿਹੜੀ ਸਿਰ 'ਚ ਗੋਲੀ ਵੱਜਣ ਵਾਲਾ ਮਾਮਲਾ ਹੈ, ਖੁਦਕੁਸ਼ੀ ਵੱਲ ਇਸ਼ਾਰਾ ਤਾਂ ਜ਼ਰੂਰ ਕਰਦਾ, ਪਰ ਪਰਿਵਾਰ ਜੋ ਕਹਿ ਰਿਹਾ ਉਹੀ ਸੱਚ ਹੋ ਸਕਦਾ ਹੈ, ਕਿਉਂਕਿ ਪਰਿਵਾਰ ਉਹਨਾਂ ਦੇ ਕੋਲ ਸੀ ਉਸ ਸਮੇਂ, ਉਹੀ ਚਸ਼ਮਦੀਦ ਸੀ, ਉਹਨਾਂ ਨੂੰ ਹੀ ਪਤਾ ਹੈ ਕੀ ਹੋਇਆ ਕੀ ਨਹੀਂ ਹੋਇਆ। ਇਸ ਕਰਕੇ ਜੋ ਪਰਿਵਾਰ ਕਹਿ ਰਿਹਾ ਅਸੀਂ ਉਸ ਨੂੰ ਹੀ ਪਹਿਲ ਦੇਵਾਂਗੇ, ਕਿਉਂਕਿ ਪਰਿਵਾਰ ਦਾ ਹੀ ਜਿਹੜਾ ਉਹ ਬਿਆਨ ਦਰਜ ਹੋਣੇ ਆ, ਪਰਿਵਾਰ ਦੇ ਅਨੁਸਾਰ ਹੀ ਸਾਰੀ ਅੱਗੇ ਗੱਲਬਾਤ ਚੱਲਣੀ ਹੈ। ਪਰ ਬੜੀ ਦੁਖਦਾਈ ਘਟਨਾ ਆ। ਗੁਰਪ੍ਰੀਤ ਸਿੰਘ ਗੋਗੀ ਇਹ ਆਮ ਆਦਮੀ ਪਾਰਟੀ ਦੇ ਉਹਨਾਂ ਇੱਕ ਦੋ ਵਿਧਾਇਕਾਂ ਚੋਂ ਇੱਕ ਸਨ ਜਿਹੜੇ ਆਪਣੀ ਸਰਕਾਰ ਦੇ ਗਲਤ ਕੰਮਾਂ ਦੇ ਖਿਲਾਫ ਵੀ ਬੋਲ ਪੈਂਦੇ ਸੀ, ਜਿਹੜੇ ਲੋਕ ਹਿੱਤਾਂ ਦੇ ਲਈ ਲੜਦੇ ਹੋਏ ਦੇਖੇ ਗਏ। ਤੁਸੀਂ ਦੇਖਿਆ ਹੋਣਾ ਕਿ ਕਿਸ ਤਰ੍ਹਾਂ ਨਾਲ ਬੁੱਢੇ ਨਾਲੇ ਦੀ ਸਫਾਈ ਦੇ ਵਿੱਚ ਘਪਲੇ ਨੂੰ ਲੈ ਕੇ ਜਾਂ ਸਾਰੇ ਕਾਸੇ ਨੂੰ ਲੈ ਕੇ ਉਹ ਗੁੱਸੇ 'ਚ ਆਏ, ਉਹਨਾਂ ਨੇ ਆਪਣਾ ਰੱਖਿਆ ਹੋਇਆ ਨੀਂਹ ਪੱਥਰ ਤੋੜ ਦਿੱਤਾ। ਤਾਂ ਐਸੇ ਲੋਕਾਂ ਦੀ ਰਾਜਨੀਤੀ ਦੇ ਅੰਦਰ ਲੋੜ ਹੁੰਦੀ ਹੈ। ਐਸੇ ਲੋਕ ਜੇ ਅਚਾਨਕ ਚਲੇ ਜਾਣ ਤਾਂ ਪਰਿਵਾਰ ਨੂੰ ਤਾਂ ਘਾਟਾ ਪੈਂਦਾ ਹੀ ਪੈਂਦਾ, ਉਹਨਾਂ ਦੇ ਸਨੇਹੀਆਂ ਨੂੰ, ਸੱਜਣਾਂ ਨੂੰ ਵੀ ਘਾਟਾ ਪੈਂਦਾ ਤੇ ਆਮ ਲੋਕ ਜਿਹੜੇ ਉਹਨਾਂ ਨਾਲ ਜੁੜੇ ਹੁੰਦੇ ਆ ਉਹਨਾਂ ਨੂੰ ਵੀ ਘਾਟਾ ਪੈਂਦਾ। Lok Point News Gurpreet Singh Gogi ਦੇ ਪਰਿਵਾਰ ਨਾਲ ਜਿਹੜਾ ਹਮਦਰਦੀ ਪ੍ਰਗਟ ਕਰਦਾ ਹੈ, ਅਫਸੋਸ ਪ੍ਰਗਟ ਕਰਦਾ ਹੈ ਤੇ ਭਾਣਾ ਮੰਨਣ ਦਾ ਜਿਹੜੀ ਅਰਦਾਸ ਕਰਦਾ ਹੈ ਕਿ ਉਹ ਭਾਣਾ ਮੰਨ ਸਕਣ। ਪਰ ਇਹ ਭਾਣਾ ਕਾਫੀ ਔਖਾ ਹੈ ਮੰਨਣਾ, ਇੱਕ ਆਪਣੇ ਪਰਿਵਾਰ ਦੇ ਐਸੇ ਜੀਅ ਦਾ ਚਲੇ ਜਾਣਾ ਜਿਹਨੇ ਰਾਜਨੀਤੀ ਦੇ ਵਿੱਚ ਇਸ ਤਰ੍ਹਾਂ ਦਾ ਕੱਦ ਬਣਾ ਲਿਆ ਹੋਵੇ, ਐਮ ਐਲ ਏ ਹੋਵੇ, ਵਿਧਾਇਕ ਹੋਵੇ। ਪੰਜਾਬ ਸਰਕਾਰ ਵੀ ਇਸ ਮਾਮਲੇ ਦੇ ਵਿੱਚ ਦੇਖੋ ਕੀ ਕਰਦੀ ਹੈ, ਜਾਂਚ ਅੱਗੇ ਕਿਸ ਤਰ੍ਹਾਂ ਨਾਲ ਹੁੰਦੀ ਹੈ। ਆਮ ਆਦਮੀ ਪਾਰਟੀ ਦੇ ਪ੍ਰਧਾਨ Punjab Aman Arora ਦਾ ਬਿਆਨ ਵੀ ਆਇਆ ਹੈ। ਤਾਂ ਕੁੱਲ ਮਿਲਾ ਕੇ ਜਿਹੜੀ ਇਸ ਗੱਲ ਦੇ ਵਿੱਚ ਕਿਹਾ ਜਾ ਸਕਦਾ ਕਿ ਫਿਲਹਾਲ ਜਾਂਚ ਹੋਣੀ ਬਾਕੀ ਹੈ। ਜਿਹੜੀਆਂ ਅਫਵਾਹਾਂ, ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਖੁਦਕੁਸ਼ੀ ਵਾਲੀਆਂ ਜਾਂ ਹੋਰ, ਉਹ ਸਾਰੀਆਂ ਕਾਸੇ ਨੂੰ ਲੈ ਕੇ ਹਾਲੇ ਕੁਝ ਨਹੀਂ ਕਿਹਾ ਜਾ ਸਕਦਾ। ਪਰਿਵਾਰ ਜੋ ਕਹਿ ਰਿਹਾ ਹੈ, ਉਹ ਆਪਾਂ ਉਸ ਨੂੰ ਹੀ ਪਹਿਲ ਦੇ ਸਕਦੇ ਹਾਂ।